ਜਿੰਦਾਬਾਦ! ਪੱਤਰਕਾਰ ਭਾਈਚਾਰਾ ਜਿੰਦਾਬਾਦ! ਪੱਤਰਕਾਰ ਏਕਾ, ਪੱਤਰਕਾਰ ਏਕਾ ਜਿੰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਅੱਜ ਮੈਂ ਦਫ਼ਤਰ ਹਾਜ਼ਰ ਸੀ ਔਰ ਸਰਹੰਦ ਤੇ ਸ੍ਰੀ ਫਤਿਹਗੜ੍ਹ ਸਾਹਿਬ ਦਾ ਜਿਹੜਾ ਪ੍ਰੈਸ ਭਾਈਚਾਰਾ, ਇਲੈਕਟ੍ਰੋਨਿਕ ਐਂਡ ਪ੍ਰਿੰਟ ਮੀਡੀਆ, ਇਹਨਾਂ ਦੇ ਕੋਈ ਪੂਰੇ ਆਲ ਓਵਰ ਡਿਸਟ੍ਰਿਕਟ ਲੈਵਲ ਦੇ ਸੱਤ ਮਸਲੇ ਸੀਗੇ, ਜਿਨ੍ਹਾਂ ਦੇ ਵਿੱਚ ਜਿਹੜੇ ਨੇ ਪੰਜ ਨੇ ਉਹਨਾਂ ਦੀਆਂ ਕਾਰਵਾਈਆਂ ਐਫ ਆਈ ਆਰਾਂ ਦਰਜ ਹੋਈਆਂ ਹੋਈਆਂ ਨੇ। ਦੋ ਮਾਮਲੇ ਨੇ, ਇੱਕ ਮੰਡੀ ਗੋਬਿੰਦਗੜ੍ਹ ਦਾ ਔਰ ਇੱਕ ਅਮਲੋਹ ਦਾ, ਐਫ ਆਈ ਆਰ ਹੋਣ ਵਾਲੀ ਹੈ। ਤੇ ਕੋਈ ਲੈਪਟਾਪ ਦਾ ਮਸਲਾ, ਕੋਈ ਦੋ ਫੋਨਾਂ ਦਾ ਮਸਲਾ, ਇੱਕ ਫੋਨ ਆ ਵੀ ਮੁਕੱਦਮਾ ਦਰਜ ਹੋਇਆ ਤੇ ਖਰੀਦਣ ਵਾਲਾ ਨੋਮੀਨੇਟ ਨਹੀਂ ਹੋਇਆ। ਇੱਦਾਂ ਦੇ ਕੋਈ ਜਾਇਜ਼ ਮਸਲੇ ਨੇ ਪੰਜ ਸੱਤ, ਜਿਨ੍ਹਾਂ ਦਾ ਨਿਪਟਾਰਾ ਹੋਇਆ ਹੋਇਆ ਤੇ ਇਹਨਾਂ ਤੱਕ ਉਹ ਜਿਹੜੀ ਹੈਗੀ ਆ ਉਹ ਗੱਲ ਪਹੁੰਚੀ ਨਹੀਂ, ਜਾਂ ਆਈਓ ਦਾ ਜਾਂ ਐਸਐਚਓ ਸਾਹਿਬਾਨ ਦਾ ਮਿਲਵਰਤਨ ਦੇ ਵਿੱਚ ਕੋਈ ਢਿੱਲ ਮੱਠ ਕਿਤੇ ਰਹਿ ਗਈ ਦੱਸਣ, ਉਹ ਇਹਨਾਂ ਦੇ ਜਿਹੜਾ ਰਾਬਤਾ ਹੈਗਾ ਆਲ ਐਸਐਚਓ ਔਰ ਆਈਓ ਦੇ ਨਾਲ ਇਨਸ਼ੋਰ ਕਰਾਤਾ ਕਿ ਜਦੋਂ ਵੀ ਕੋਈ ਇਨਫੋਰਮੇਸ਼ਨ ਪੱਤਰਕਾਰ ਭਾਈਚਾਰਾ ਮੰਗਦਾ, ਉਸ ਵੇਲੇ ਦਿੱਤੀ ਜਾਵੇ ਤੇ ਕਿਸੇ ਕਿਸਮ ਦਾ ਜਿਹੜਾ ਕੋਈ ਕੰਮ ਕੀਤਾ ਉਹਦੀ ਮੌਜੂਦਾ ਸਟੇਜ ਜਿਹੜੀ ਦੱਸੀ ਜਾਵੇ, ਤਾਂ ਕਿ ਕਿਸੇ ਨੂੰ ਕੋਈ ਨਾਰਾਜ਼ਗੀ ਜਾਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਔਰ ਅੱਜ ਆਏ ਆ ਰਣਜੀਤ ਜੱਜੀ ਜੀ ਪ੍ਰਧਾਨ ਔਰ ਰਜਿੰਦਰ ਭੱਟ ਜੀ ਜਿਹੜੇ ਹੈਗੇ ਨੇ ਇਲੈਕਟ੍ਰੋਨਿਕ ਦੇ, ਮਾਨਯੋਗ ਡੀਪੀਆਰਓ ਸਾਹਿਬ ਵੀ ਆਏ ਨੇ। ਥਾਣਾ ਸਰਹੰਦ ਦੇ ਅ, ਆਪਣਾ ਅੱਗੇ ਪ੍ਰੈਸ ਭਾਈਚਾਰਾ ਬੈਠਾ ਸੀਗਾ, ਸਾਰੀਆਂ ਗੱਲਾਂ ਸੁਣ ਲਈਆਂ ਔਰ ਜਿਹੜਾ ਹੈਗਾ ਹਰੇਕ ਅ, ਮਸਲੇ ਦਾ ਜਿਹੜਾ ਇਹਨਾਂ ਨੂੰ ਜ਼ਬਾਨੀ ਦੱਸ ਵੀ ਦਿੱਤਾ। ਕੋਈ ਇੱਕ ਦੋ ਮਸਲੇ ਜਿਹੜੇ ਹੋਣ ਵਾਲੇ ਰਹਿੰਦੇ ਨੇ, ਉਹ ਹੱਲ ਕਰ ਲਏ ਜਾਣਗੇ। ਤਸੱਲੀ ਸਾਰਿਆਂ ਦੀ ਸਰਵਿਸ।